ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਬਜਟ ਜਿਹੜਾ ਪੇਸ਼ ਕੀਤਾ ਗਿਆ ਕੇਂਦਰ ਸਰਕਾਰ?
ਦੇਖੋ, ਇੰਜੀਨੀਅਰ ਪਵਨਦੀਪ ਸ਼ਰਮਾ ਅੰਮ੍ਰਿਤਸਰ ਤੋਂ, ਔਰ ਸਾਡੇ ਅ, ਇਸ ਦੇਸ਼ ਦੇ ਵਿੱਚ ਇੰਟਰਿਮ ਬਜਟ ਜੋ ਕਿ ਮੋਦੀ ਗਵਰਨਮੈਂਟ ਦੀ ਸੈਕਿੰਡ ਟੈਨਿਓਰ ਔਰ ਸਾਡੇ ਫਾਈਨੈਂਸ ਮਿਨਿਸਟਰ ਸੀਤਾਰਮਨ ਜੀ, ਉਹਨਾਂ ਦਾ ਛੇਵਾਂ ਕੰਜ਼ੈਕਟਿਵ ਪੇਸ਼ ਕੀਤਾ ਗਿਆ ਬਜਟ ਸੀ, ਅ, ਜਿਹਦੇ ਵਿੱਚ ਬਹੁਤ ਸਾਰੇ ਪ੍ਰਾਵਧਾਨ ਰੱਖੇ ਗਏ, ਜਿਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੋਈ ਆ ਕਿ ਫਿਸਕਲ ਡੈਫਿਸਿਟ ਨੂੰ ਅ, ਘਟਾਉਣ ਦੀ ਗੱਲ ਕੀਤੀ ਗਈ ਆ, ਚਾਰ ਪੁਆਇੰਟ ਪੰਜ ਪਰਸੈਂਟ ਤੇ ਲਿਆਉਣ ਦੀ ਗੱਲ ਕੀਤੀ ਗਈ ਹੈ। ਇਸ ਵੇਲੇ ਮੌਜੂਦਾ ਪੰਜ ਪੁਆਇੰਟ ਅੱਠ ਪਰਸੈਂਟ ਆਫ the G D P ਹੈਗਾ, ਜਿੱਥੇ ਸਾਡਾ ਫਿਸਕਲ ਡੈਫਿਸਿਟ ਘਟੇਗਾ। ਔਰ ਜਿਹੜਾ ਸਾਡੇ ਟੋਟਲ ਰਸੀਪਟਸ ਹੈਗੀਆਂ ਬੋਰੋਇੰਗ ਦੀਆਂ, ਉਹ ਤਿੰਨ ਤੀਹ ਪੁਆਇੰਟ ਅੱਸੀ ਲੱਖ ਕਰੋੜ ਹੈਗੀਆਂ। ਐਕਸਪੈਂਡੀਚਰ ਜਿਹੜਾ ਹੈਗਾ ਅ, ਉਹ ਟੋਟਲ ਸੰਤਾਲੀ ਲੱਖ ਪੁਆਇੰਟ ਛੇ ਛੇ ਲੱਖ ਕਰੋੜ ਹੈਗਾ, ਜਿਹਦੇ ਵਿੱਚ ਟੈਕਸ ਰਿਸੀਪਟ ਜਿਹੜੀਆਂ ਉਹ ਛੱਬੀ ਪੁਆਇੰਟ ਦੋ ਲੱਖ ਕਰੋੜ ਹੈਗੀਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਫਿਸਕਲ ਡੈਫਿਸਿਟ ਨੂੰ ਘਟਾਉਣ ਦੀ ਗੱਲ ਕੀਤੀ ਗਈ ਆ। ਔਰ ਜਿੰਨੇ ਵੀ ਟੈਕਸ ਸਲੈਬਸ ਹੈਗੇ ਆ, ਇਨਡਾਇਰੈਕਟ ਟੈਕਸ ਹੋਣ, ਡਾਇਰੈਕਟ ਟੈਕਸ ਹੋਣ, ਉਹਦੇ ਵਿੱਚ ਕੋਈ ਵੀ ਵੱਡਾ ਬਦਲਾਅ ਇਹਦੇ ਵਿੱਚ ਨਹੀਂ ਕੀਤਾ ਗਿਆ ਔਰ ਬੜਾ ਹੀ ਇੱਕ ਜਨੈਰਿਕ ਜਿਹਾ ਬਜਟ ਪੇਸ਼ ਕੀਤਾ ਗਿਆ, ਜਿਨ੍ਹਾਂ ਨੂੰ ਅਸੀਂ ਅ, ਸੰਪੂਰਨ ਬਜਟ ਨਹੀਂ ਕਹਿ ਸਕਦੇ, ਕਿਉਂਕਿ ਸਾਡੇ ਭਾਰਤ ਦੇਸ਼ ਦੀ ਇੱਕ ਰਵਾਇਤ ਹੈਗੀ ਆ, ਜਦੋਂ ਵੀ ਜਨਰਲ ਇਲੈਕਸ਼ਨਸ ਆਉਣੀਆਂ ਹੁੰਦੀਆਂ ਤੇ ਜਿਹੜਾ ਅਖੀਰਲਾ ਬਜਟ ਹੁੰਦਾ ਆ, ਉਹ ਉਹ ਬੜਾ ਇੱਕ ਟੈਂਪਰੇਰੀ ਜਿਹਾ ਬਜਟ ਮੈਂ ਕਹਿ ਸਕਦਾ ਪੇਸ਼ ਕੀਤਾ ਜਾਂਦਾ ਆ। ਔਰ ਸਾਡੇ ਫਾਈਨੈਂਸ ਮਿਨਿਸਟਰ ਨੇ ਇਹ ਵੀ ਗੱਲ ਕੀਤੀ ਕਿ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਉਹੀ ਫਿਰ ਸਰਕਾਰ ਬਣਾਉਣਗੇ ਤੇ ਉਹਨਾਂ ਦੇ ਮੁਤਾਬਕ ਅ, ਫਿਰ ਕੰਪਲੀਟ ਬਜਟ ਜਿਹੜਾ ਸਾਡੇ ਭਾਰਤ ਦੇਸ਼ ਵਾਸੀਆਂ ਵਾਸਤੇ ਰੱਖਿਆ ਜਾਊਗਾ। ਔਰ ਬੇਸਿਕ ਇਹਦੇ ਵਿੱਚ ਇਹ ਵੀ ਗੱਲ ਸੀ ਕਿ ਕਿਸ ਤਰ੍ਹਾਂ ਇਹ ਭਾਰਤ ਦੇਸ਼ ਨੂੰ ਪੰਜ ਟ੍ਰਿਲੀਅਨ ਇਕਨੋਮੀ ਬਣਾਉਣਾ, ਕਿਸ ਤਰ੍ਹਾਂ ਬੇਸਿਕ ਸਸਟੇਨੇਬਲ ਡਿਵੈਲਪਮੈਂਟ ਵੱਲ ਤੋਰਨਾ, ਕਿੱਦਾਂ ਦੇਸ਼ ਦੀ ਇਕਨੋਮੀ ਨੂੰ ਵੱਡੇ ਲੈਵਲ ਤੇ ਵਧਾਉਣਾ, ਫਾਰਮਿੰਗ ਸੈਕਟਰ ਹੋਵੇ, ਇੰਡਸਟਰੀਅਲ ਸੈਕਟਰ ਹੋਵੇ, ਐਜੂਕੇਸ਼ਨ ਸੈਕਟਰ ਹੋਵੇ, ਇਨਫਰਾਸਟ੍ਰਕਚਰ ਡਿਵੈਲਪਮੈਂਟ ਸੈਕਟਰ ਹੋਵੇ। ਔਰ ਇਸ ਦੇ ਵਿੱਚ ਸਾਡੇ ਦੇਸ਼ 'ਚ ਜਿਹੜਾ ਬੇਸਿਕ ਬੁਨਿਆਦੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੁੰਦਾ, ਰੋਡ ਮੈਪਸ ਹੁੰਦੇ ਆ, ਉਹਦੇ ਤਹਿਤ ਸਾਡੇ ਅ, ਨਿਤਿਨ ਗਡਕਰੀ ਹੋਣਾ ਦੇ ਮਹਿਕਮੇ ਦੇ ਉੱਤੇ ਬਹੁਤ ਵੱਡੇ ਹਾਇਰ ਲੈਵਲ ਦੇ ਇਹਨਾਂ ਨੇ ਇਨਕਰੀਜ਼ ਕੀਤਾ ਬਜਟ ਨੂੰ, ਜਿੱਥੋਂ ਸਮਝ ਆਉਂਦਾ ਕਿ ਸਾਡੇ ਦੇਸ਼ ਦੇ ਬੇਸਿਕ ਜਿਹੜਾ ਇਸ ਵੇਲੇ ਨਜ਼ਰੀਆ ਸੋਚ ਪੈਦਾ ਹੋ ਰਹੀ ਆ ਦੇਸ਼ ਨੂੰ ਡਿਵੈਲਪ ਕਰਨ ਦੀ ਆ, ਬੁਨਿਆਦੀ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਦੀ ਆ, ਔਰ ਜਿੰਨੇ ਵੀ ਫਾਈਨੈਂਸ਼ੀਅਲ ਜਿਹੜੇ ਸਸਟੇਨੇਬਲ ਫਿਊਚਰ ਵਾਸਤੇ ਜਿੰਨੇ ਵੀ ਉਪਰਾਲੇ ਕਰਨੇ ਉਹਦੇ ਵਾਸਤੇ ਹੁੰਦੀ ਆ। ਔਰ ਇਹ ਜਿਹੜਾ ਬਜਟ ਸੀਗਾ, ਇਹ ਸ਼ਾਰਟੈਸਟ, ਬੜੀ ਬ੍ਰੈਵਿਟੀ ਦੇ ਨਾਲ ਸਪੀਚ ਕੀਤੀ ਗਈ ਬਜਟ ਸੀਗਾ। ਕੋਈ ਬੜੇ ਪਪੂਲਿਸਟ, ਬੜੇ ਪਪੂਲਰ ਜੇ ਵਾਅਦੇ ਇਹਨਾਂ ਵਾਸਤੇ ਸਰਕਾਰ ਨੇ ਨਹੀਂ ਕੀਤੇ। ਜਿਹੜਾ ਆਮ ਲੋਕਾਂ ਨੂੰ ਉਮੀਦ ਸੀਗੀ ਕਿ ਜਨਰਲ ਇਲੈਕਸ਼ਨ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਜਾਂ ਖੁਆਬ ਲੋਕਾਂ ਦੇ ਪੂਰੇ ਹੋਣਗੇ, ਇਦਾਂ ਦਾ ਕੋਈ ਇਸ ਬਜਟ ਦੇ ਵਿੱਚ ਕੋਈ ਖਾਸ ਨਜ਼ਰ ਨਹੀਂ ਆਇਆ। ਸੋ ਇਸ ਕਰਕੇ ਅ, ਕੋਈ ਵੀ ਟੈਕਸ ਮੈਨੇਜਮੈਂਟ ਦੇ ਵਿੱਚ ਬਦਲਾਵ ਨਹੀਂ ਲਿਆਂਦੇ ਗਏ। ਫਿਰ ਹੋਰ ਜੇ ਭਾਰਤ ਦੇਸ਼ ਦੀ ਜਿਹੜੀ ਅ, ਮਜ਼ਬੂਤ ਧਰਾਤਲ ਆ, ਉਹਦੀ ਫਾਊਂਡੇਸ਼ਨ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਉਸੇ ਤਰ੍ਹਾਂ ਦੇ ਹੀ ਕਾਂਸਟੈਂਟ ਡਿਵੈਲਪਮੈਂਟ ਪ੍ਰੋਗਰਾਮਸ ਇਸ ਬਜਟ ਦੇ ਵਿੱਚ ਲਿਆਂਦੇ ਗਏ ਆ, ਜੋ ਕਿ ਸਾਡੇ ਦੇਸ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਵੱਲ ਲਿਜਾ ਸਕਦੇ ਆ।
ਜਿਹੜਾ ਬਜਟ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦਾ?
ਜਿਹੜੇ ਵੀ ਬਜਟ ਪਾਸ ਹੁੰਦੇ ਆ, ਚਾਹੇ ਸੈਂਟਰ ਗਵਰਨਮੈਂਟ ਵੱਲੋਂ ਚਾਹੇ ਸਟੇਟ ਗਵਰਨਮੈਂਟ ਵੱਲੋਂ, ਉਹਦੇ ਜਿਹੜਾ ਮੱਧਮ ਵਰਗ ਹੁੰਦਾ ਹੈ ਉਹਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ, ਜਾਂ ਤਾਂ ਸਹੂਲਤਾਂ ਨਹੀਂ ਹੈਗੀਆਂ ਨਿਮਨ ਵਰਗ ਲੈ ਜਾਂਦਾ ਹੈ, ਤੇ ਜਾਂ ਜਿਹੜਾ ਹੁਣ ਉੱਚ ਵਰਗ ਹੁੰਦਾ ਹੈ ਉਹ ਸਹੂਲਤਾਂ ਲੈ ਜਾਂਦਾ ਹੈ। ਤੇ ਚਲੋ ਮ- ਮੋਦੀ ਨੇ ਬਜਟ ਪਾਸ ਕੀਤਾ ਹੈ, ਉਹਦੇ 'ਚ ਉਹਨਾਂ ਨੇ ਫਿਰ ਨਿਮਨ ਵਰਗ ਨੂੰ ਤੇ ਉੱਚ ਵਰਗ ਨੂੰ ਸਹੂਲਤਾਂ ਦਿੱਤੀਆਂ ਹੋਣੀਆਂ। ਪਰ ਅਸੀਂ ਮੋਦੀ ਦੀ ਇੱਕ ਸਿਫਤ ਕਰਦੇ ਹਾਂ, ਜਿਨ੍ਹਾਂ ਨੇ ਅਯੋਧਿਆ 'ਚ ਰਾਮ ਮੰਦਿਰ ਦਾ ਇਸ ਸਾਲ ਨਿਰਮਾਣ ਕੀਤਾ ਹੈ। ਅਸੀਂ ਉਸ ਲਈ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਉਹਨਾਂ ਵਾਸਤੇ ਚਲੋ ਵੀ ਜੋ ਰਾਮ ਕੋ ਲਾਏ ਹੈ, ਹਮ ਉਨਕੋ ਲਾਏਂਗੇ। ਮੈਂ ਕੋਈ ਪੋਲੀਟੀਕਲ ਪਾਰਟੀਆਂ ਬਿਲੋਂਗ ਨਹੀਂ ਕਰਦਾ, ਨਾ ਹੀ ਮੈਂ ਚਲੋ ਮਤਲਬ ਕਿਸੇ ਪੋਲੀਟੀਕਲ ਪਾਰਟੀ ਦਾ ਅੱਜ ਮੌਜੂਦਾ ਟਾਈਮ ਕੋਈ ਅੰਗ ਹੈਗਾ ਵਾਂ, ਪਰ ਫਿਰ ਵੀ ਉਹਨਾਂ ਨੇ ਇੱਕ ਦੇਸ਼ ਵਾਸਤੇ ਬੜਾ ਵਧੀਆ ਕੰਮ ਕੀਤਾ ਹੈ। ਉਹਦੇ ਸਾਰੇ ਦੇਸ਼ ਵਾਸੀਆਂ ਨੂੰ ਸਰਾਹਨਾ ਕਰਨੀ ਚਾਹੀਦੀ ਹੈ।